ਹਾਂ ਜੀ ਮਿੱਤਰੋ, ਅੱਜ ਇੱਕ ਆਪਣੇ ਕੋਲੇ ਹੋਰ ਫੈਮਿਲੀ ਪਹੁੰਚੀ ਹੈਗੀ ਦਿੜਬੇ ਤੋਂ। ਤਾਂ ਬਾਈਆਂ ਨੇ ਲਈ ਆਪਣੇ ਕੋਲੋਂ 2018 ਮਾਡਲ ਬਰੀਜਾ ਕਾਰ, ਆਪਣੇ ਪੇਜ ਦੇ ਉੱਪਰ ਪਾਈ ਹੋਈ ਸੀ। ਤਾਂ ਬਾਈਆਂ ਦੀ ਦਿਲ ਦੀ ਰੀਝ ਸੀ ਵੀ ਕਾਰ ਲੈਣੀ ਆ ਤਾਂ ਫਤਿਹ ਮੋਟਰ ਬਰੇਟਾ ਤੋਂ ਹੀ ਕਾਰ ਲੈਣੀ ਹੈਗੀ। ਤਾਂ ਬਾਈਆਂ ਤੇ ਉਹ ਦਿਨ ਆ ਗਿਆ, ਅੱਜ ਬਾਈਆਂ ਨੂੰ ਬਣਾਤਾ ਆਪਾਂ ਬਰੀਜਾ ਕਾਰ ਦਾ ਮਾਲਕ। ਦੱਸੋ ਬਾਈ, ਕਿਵੇਂ ਲੱਗੀ ਕਾਰ?
ਵੀਰੇ, ਬਹੁਤ ਵਧੀਆ ਕਾਰ ਆ। ਜਿਵੇਂ ਇਹਦੀ ਪੇਜ ਤੇ ਪਾਈ ਹੋਈ ਸੀ, ਉਦਾਂ ਦੀ ਇਹ ਕਾਰ ਆ। ਕਾਫੀ ਟਾਈਮ ਤੋਂ ਤੁਹਾਨੂੰ ਫੋਲੋ ਕਰਦੇ ਸੀਗੇ, ਦੇਖਦੇ ਸੀ, ਤੁਹਾਡੀਆਂ ਵੀਡੀਓ ਦੇਖਦੇ ਸੀਗੇ।
ਠੀਕ ਹੈ ਜੀ। ਠੀਕ ਹੈ ਜੀ। ਟਾਈਮ ਤੋਂ ਵੀਰੇ ਆਪਣੀਆਂ ਵੀਡੀਓ ਦੇਖਦੇ ਸੀ ਤੁਸੀਂ?
ਕਾਫੀ ਟਾਈਮ ਤੋਂ ਜੀ।
ਹੋ ਗਏ 4-5 ਮਿਨੀਮਮ ਮੰਥ ਹੋ ਗਏ। ਤਾਂ ਬਾਈ ਆਪਣੀਆਂ ਵੀਡੀਓ ਦੇਖਦੇ ਸੀਗੇ। ਤਾਂ ਬਾਈਆਂ ਨੂੰ ਆਪਾਂ ਜਿਵੇਂ ਦੀ ਫੋਟੋਆਂ 'ਚ, ਵੀਡੀਓ 'ਚ ਬਾਈ ਕਾਰ ਦੱਸੀ ਸੀ, ਕਾਰ ਉਦਾਂ ਦੀ ਆ?
ਹਾਂਜੀ।
ਠੀਕ ਹੈ ਜੀ। ਹਾਂਜੀ ਬਾਈ ਜੀ, ਤੁਸੀਂ ਦੱਸੋ ਤੁਹਾਨੂੰ ਕਿਵੇਂ ਲੱਗੀ ਕਾਰ?
ਕਾਰ ਵਧੀਆ ਵੀਰੇ, ਜਮੀ ਸਾਫ਼ ਪਈ ਆ।
ਓਕੇ ਆ?
ਓਕੇ ਆ ਜਮੀ।
ਆ ਪੂਰੀ?
ਹਾਂ, ਜਮੀ ਓਕੇ ਆ ਵੀਰੇ।
ਠੀਕ ਹੈ। ਕਿੰਨੇ ਕੁ ਟਾਈਮ ਤੋਂ ਵੀਡੀਓ ਦੇਖਦੇ ਸੀ?
ਮੈਂ ਕਾਫੀ ਟਾਈਮ ਤੋਂ ਦੇਖਦਾ ਸੀ, ਮੈਨੂੰ ਹੋ ਗਈ 6-7 ਮੰਥ।
ਠੀਕ ਹੈ ਜੀ। ਆ ਜਿਵੇਂ ਕਿ ਆਂਟੀ ਦੱਸ ਰਹੀ ਸੀ, ਆਂਟੀ ਕਹਿੰਦੇ ਸੀ ਵੀ ਜੇ ਕਾਰ ਲੈਣੀ ਆ ਵੀ ਸਾਡਾ ਬੇਟਾ ਦੱਸ ਰਿਹਾ ਸੀ, ਤਾਂ ਫਤਿਹ ਮੋਟਰ ਬਰੇਟਾ ਤੋਂ ਹੀ ਕਾਰ ਲੈਣੀ ਆ।
ਹਾਂਜੀ।
ਹਾਂਜੀ।
ਠੀਕ ਹੈ ਜੀ। ਹੋ ਗਈ ਦਿਲ ਦੀ ਰੀਝ ਪੂਰੀ?
ਹਾਂ, ਦਿਲ ਦੀ ਰੀਝ ਪੂਰੀ ਹੋ ਗਈ ਵੀਰੇ।
ਠੀਕ ਹੈ, ਠੀਕ ਹੈ। ਹਾਂਜੀ ਆਂਟੀ, ਤੁਸੀਂ ਦੱਸੋ, ਮਨ ਪੂਰਾ ਖੁਸ਼ ਹੈ ਜੀ?
ਹਾਂ, ਬਹੁਤ ਖੁਸ਼ ਹੈਗਾ।
ਕਾਰ ਜਿਵੇਂ ਦੀ ਹੈਗੀ ਸੀ ਵੀਡੀਓ 'ਚ ਦੇਖੀ ਸੀ, ਫੋਟੋਆਂ 'ਚ, ਉਦਾਂ ਦੀ ਹੈ ਜੀ?
ਨਾ ਉਦਾਂ ਦੀ ਹਾਂਜੀ, ਉਦਾਂ ਦੀ।
ਜੇ ਕੱਲ੍ਹ ਨੂੰ ਕਿਸੇ ਹੋਰ ਨੇ ਜੀ ਰਿਸ਼ਤੇਦਾਰੀ 'ਚ ਜਾਂ ਕਿਸੇ ਹੋਰ ਨੇ ਕਾਰ ਲੈਣੀ ਹੋਵੇ ਤਾਂ ਉਹਨਾਂ ਨੂੰ ਕੀ ਕਹੋਗੇ ਜੀ?
ਨਾ ਕਹਾਂਗੇ ਫਤਿਹ ਮੋਟਰ ਵਾਲਿਆਂ ਦੇ ਲੈ ਕੇ ਆਓ।
ਠੀਕ ਹੈ, ਠੀਕ ਹੈ। ਹਾਂਜੀ ਅੰਕਲ ਜੀ, ਤੁਸੀਂ ਦੱਸੋ ਕਿਵੇਂ ਲੱਗੀ ਜੀ ਕਾਰ?
ਵਧੀਆ ਲੱਗੀ।
ਓਕੇ ਆ ਜੀ ਜਮਾ?
ਹਾਂ, ਓਕੇ।
ਰਿਪੋਰਟਾਂ ਓਕੇ ਨੇ?
ਹਾਂ, ਓਕੇ।
ਦਿਲ ਖੁਸ਼ ਹੈ ਜੀ ਪੂਰਾ?
ਖੁਸ਼ ਹੈ ਜਮਾਂ।